ਜਾਣਕਾਰੀ?
6-7 ਦੁਕਾਨਾਂ ਤੇ ਹੋਈ ਹੈ।
6-7 ਦੁਕਾਨਾਂ ਤੇ। ਚੋਰਾਂ ਦਾ ਕਹਿਣ ਦਾ ਮਤਲਬ ਇੰਨਾ ਹੌਸਲਾ ਵਧਿਆ ਹੋਇਆ ਸੀ ਵੀ ਖਿੱਚੀ ਤੁਰੀ ਗਏ।
ਚੋਰ ਚੁਸਤ, ਪੁਲਿਸ ਸੁਸਤ।
ਇਹ ਜੀ ਪੰਜ ਦੁਕਾਨਾਂ ਤੇ ਚੋਰੀ ਹੋਈ ਹੈ।
ਸ਼ੇਰਪੁਰ ਰੇਲਵੇ ਫਾਟਕਾਂ ਦੇ ਨਜ਼ਦੀਕ ਇੱਕ ਹੀ ਰਾਤ ਟੁੱਟੇ ਪੰਜ ਦੁਕਾਨਾਂ ਦੇ ਸ਼ਟਰ।
6 ਤੋਂ 7 ਬੰਦੇ ਸੀਗੇ ਜਿਨ੍ਹਾਂ ਨੇ ਆ ਕੇ ਸ਼ਟਰ ਪੱਟੇ ਸੀ।
ਹਾਂਜੀ।
ਕੈਮਰੇ ਦੇ ਵਿੱਚ ਹੀ ਦੇਖਿਆ ਜੀ।
ਹਾਂਜੀ ਹਾਂਜੀ
ਕੈਮਰੇ ਤੋਂ ਟਾਈਮ ਦਾ ਪਤਾ ਲੱਗਿਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ ਤਾਂ, ਮੋਬਾਈਲ ਵਗੈਰਾ ਕਾਫੀ ਸਮਾਨ ਇਹਨਾਂ ਦਾ ਚੋਰੀ ਕਰਕੇ ਚੋਰ ਲੈ ਗਏ।
ਯਾਨੀ ਕਿ ਅਸੀਂ ਬਾਹਰ ਕੈਮਰੇ ਲੱਗੇ ਆ, ਉਹ ਚੈੱਕ ਕੀਤਾ, ਸਾਨੂੰ 1:30 ਵਜੇ ਦੀ ਖਬਰ ਲੱਗੀ, 1:30 ਵਜੇ ਆਏ ਆ।
ਚੋਰੇ ਬੇਖੌਫ ਹੋ ਕੇ ਪੂਰਾ ਘੁੰਮਦੇ ਪਏ ਜੀ ਆਮ ਹੀ।
ਬੇਖੌਫ ਘੁੰਮ ਰਿਹਾ, ਪੁਲਿਸ ਪ੍ਰਸ਼ਾਸਨ ਦਾ ਕੋਈ
ਹਾਂ, ਪੂਰੇ ਪੂਰੇ, ਨਾ ਨਾ, ਕੋਈ ਡਰ ਨਹੀਂ ਕਿਸੇ ਨੂੰ ਕਿਤੇ।
ਗੁਰੂ ਨਾਨਕ ਟੈਲੀਕਾਮ ਦੇ ਉੱਤੇ ਵੀ ਦੇਖੋ ਜੀ, ਅੱਜ ਪਤਾ ਲੱਗਿਆ ਵੀ ਰਾਤ 1:30 ਵਜੇ ਦੀ ਘਟਨਾ ਵਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ ਤਾਂ, ਮੋਬਾਈਲ ਵਗੈਰਾ ਕਾਫੀ ਸਮਾਨ ਇਹਨਾਂ ਦਾ ਚੋਰੀ ਕਰਕੇ ਚੋਰ ਲੈ ਗਏ। ਦੱਸਿਆ ਜਾ ਰਿਹਾ 5-6 ਚੋਰ ਸੀਗੇ, ਰਾਤ ਦਾ 1:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ। ਆਪਾਂ ਬਾਕੀ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਇਹਨਾਂ ਦਾ ਕੀ ਕੀ ਸਮਾਨ ਲੈ ਕੇ ਗਏ। ਹਾਂਜੀ ਵੀਰ ਜੀ, ਪਤਾ ਲੱਗਿਆ ਵੀ ਇਸ ਰੋਡ ਦੇ ਉੱਤੇ ਵੀ ਕਈ ਦੁਕਾਨਾਂ ਦੇ ਸ਼ਟਰ ਤੋੜੇ, ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਹੈ ਤੇ ਕਿਵੇਂ ਹੋਇਆ, ਦੱਸਿਓ ਮਾੜਾ ਜਿਹਾ।
ਹਾਂਜੀ, ਇਹ ਜੀ ਪੰਜ ਦੁਕਾਨਾਂ ਤੇ ਚੋਰੀ ਹੋਈ ਹੈ।
ਆਪਣੀ ਦੁਕਾਨ ਤੇ ਕੀ ਨਾਂ?
ਤੇ ਆਪਣੀ ਦੁਕਾਨ ਦਾ ਰਜਿੰਦਰਾ ਮੈਡੀਕਲ ਸਟੋਰ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕੀ ਨੁਕਸਾਨ ਹੋਇਆ ਆਪਣਾ ਜੀ?
ਤੇ ਆਪਣਾ ਜੀ ਹੋਇਆ ਵਾ 30,000 ਰੁਪਏ ਦਾ ਨੁਕਸਾਨ, 30-35 ਹਜ਼ਾਰ ਰੁਪਏ ਨੁਕਸਾਨ ਹੋਇਆ ਵਾ।
ਹੂੰ।
ਤੇ ਬਾਕੀ 25,000 ਰੁਪਏ ਪੇਮੈਂਟਾਂ ਹੁੰਦੀਆਂ ਦੇਣ ਵਾਲੀਆਂ, ਜਿਵੇਂ ਸਵੇਰੇ ਅਸੀਂ ਦੇਣੀਆਂ ਹੁੰਦੀਆਂ ਵਾ, ਉਹ ਸੀਗੀਆਂ ਰੱਖੀਆਂ ਹੁੰਦੀਆਂ ਵਾ, ਕਿਉਂ ਸਾਰੇ ਮਾਲ ਆਉਂਦਾ ਉਹਨਾਂ ਨੂੰ ਦੇਣਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਬਾਕੀ ਸਾਡਾ ਸਮਾਨ, ਪਰਫਿਊਮ ਵਗੈਰਾ, ਹੋਰ ਸ਼ੈਂਪੂ ਸ਼ੈਂਪੂ ਜਿਹੜੀ ਸੀ ਮਹਿੰਗੇ ਆਈਟਮ, ਉਹ ਚੱਕ ਕੇ ਲੈ ਗਏ।
ਜਿਹੜੀਆਂ ਮਹਿੰਗੀਆਂ ਆਈਟਮਾਂ ਉਹ ਲੈ ਗਏ ਸਾਰੀਆਂ ਹੀ।
ਹਾਂਜੀ, ਉਹ ਸਾਰੀਆਂ ਚੱਕ ਕੇ।
ਉਹ ਹਲੇ ਆਪਾਂ ਨੂੰ ਪਤਾ ਵੀ ਨਹੀਂ ਹੈ ਵੀ ਆਪਣਾ ਲੈ ਕੇ ਕੀ ਗਏ।
ਹਾਂਜੀ ਹਾਂਜੀ, ਹਜੇ ਕੋਈ ਪਤਾ ਨਹੀਂ ਲੱਗਿਆ ਜੀ।
ਹਲੇ ਆਪਣੀ ਹਲੇ ਕੋਈ ਪਤਾ ਨਹੀਂ ਹੈ।
ਹਾਂਜੀ ਹਾਂਜੀ, ਯਾਨੀ ਕਿ ਅਸੀਂ ਬਾਹਰ ਕੈਮਰੇ ਲੱਗੇ ਆ, ਉਹ ਚੈੱਕ ਕੀਤਾ, ਸਾਨੂੰ 1:30 ਵਜੇ ਦੀ ਖਬਰ ਲੱਗੀ, 1:30 ਵਜੇ ਆਏ ਆ ਚੋਰੀ ਕਰਨ।
ਕਿੰਨੇ ਕੁ ਬੰਦੇ ਲੱਗਦੇ ਸੀ ਜੀ?
ਇਹ ਜੀ ਦੇਖਿਆ ਪਹਿਲਾਂ ਜਾਣੀ ਕਿ 6 ਕੁ ਬੰਦੇ ਹੈਗੇ, 5-6 ਬੰਦਿਆਂ ਦਾ ਗੈਂਗ ਆ।
5-6 ਬੰਦੇ ਆ।
ਹਾਂਜੀ ਹਾਂਜੀ, 5-6 ਬੰਦਿਆਂ ਦਾ ਗੈਂਗ ਆ। ਬਾਕੀ ਕੈਮਰੇ ਕੁਮਰੇ ਉਹਨਾਂ ਨੇ ਭੰਨਤੇ ਬਾਹਰੋਂ।
ਅੱਛਾ, ਕੈਮਰੇ ਹੀ ਭੰਨਤੇ ਉਹਨਾਂ ਨੇ।
ਹਾਂਜੀ ਹਾਂਜੀ, ਬਾਹਰ ਲੰਗੇ ਲਮਕਦੇ ਪਏ ਆ ਕੈਮਰੇ, ਉਹਨਾਂ ਨੇ ਭੰਨਤੇ ਤੇ ਕੈਮਰੇ ਭੰਨ ਕੇ ਫਿਰ ਉਹਨਾਂ ਨੇ ਚੋਰੀ ਕੀਤੀ ਹੈ ਸਾਰੀ।
ਤੇ ਪੁਲਿਸ ਕੰਪਲੇਂਟ ਕਰਤੀ ਜੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ, ਪੁਲਿਸ ਹਾਂਜੀ, ਪੁਲਿਸ ਆ ਗਈ ਸੀਗੀ।
ਪੁਲਿਸ ਆਈ?
ਹਾਂਜੀ, ਬਾਕੀ ਉਹ ਆਪਦੇ ਇਨਵੈਸਟੀਗੇਟ ਕਰਦੇ ਰਹੇ ਆ।
ਹਾਂ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਪਾ ਰਹੇ ਹੋ ਤੁਸੀਂ ਆਹ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਆ। ਆਹ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਸ਼ਟਰ ਪੂਰਾ ਵਿੰਗਾ ਕੀਤਾ ਪਿਆ ਜੀ। ਇਹ ਕੀ ਨਾਂ ਪੈਂਦਾ ਦੁਕਾਨ ਦਾ ਤੇ ਕੀ ਨੁਕਸਾਨ ਕੀ ਹੋਇਆ ਵਾ ਜੀ, ਪਤਾ ਲੱਗਿਆ?
ਗੋਲਡੀ ਕਰਿਆਨਾ ਸਟੋਰ ਜੀ ਇਹ। ਨੁਕਸਾਨ ਪੈਸੇ ਲੈ ਗਏ ਜੀ।
ਕਾਫੀ ਨੁਕਸਾਨ ਆ ਜੀ।
ਹਾਂਜੀ, ਸਮਾਨ ਲੈ ਕੇ ਥੋੜਾ ਮੋਟਾ ਚੱਕ ਕੇ ਸ਼ਟਰ ਤੋੜ ਕੇ ਸਾਰਾ।
ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਸ਼ਟਰ ਤੋੜ ਗਏ ਆ, ਸ਼ਟਰ ਠੀਕ ਕਰਵਾਇਆ ਜਾ ਰਿਹਾ ਵਾ।
ਸ਼ਟਰ ਹੀ ਸ਼ਟਰ ਜਾ ਰਹੇ ਜੀ।
ਹਾਂਜੀ, ਤੇ
ਅੱਗੇ ਚੋਰੇ ਬੇਖੌਫ ਹੋ ਕੇ ਪੂਰਾ ਘੁੰਮਦੇ ਪਏ ਜੀ ਆਮ ਹੀ।
ਬੇਖੌਫ ਘੁੰਮ ਰਿਹਾ, ਪੁਲਿਸ ਪ੍ਰਸ਼ਾਸਨ ਦਾ ਕੋਈ।
ਹਾਂ, ਪੂਰੇ ਪੂਰੇ, ਨਾ ਨਾ, ਕੋਈ ਡਰ ਨਹੀਂ ਕਿਸੇ ਨੂੰ ਕਿਤੇ ਜੀ।
ਵਾਹ ਜੀ ਵਾਹ। ਤੇ ਲਗਾਤਾਰ ਦੇਖੋ 6-7 ਦੁਕਾਨਾਂ ਦੱਸਦੇ ਆ ਵੀ।
6-7 ਦੁਕਾਨਾਂ, ਹਾਂਜੀ।
ਵਾਹ ਜੀ ਵਾਹ, ਬਹੁਤ ਜ਼ਿਆਦਾ ਨੁਕਸਾਨ ਆ ਜੀ। ਦੁਕਾਨਦਾਰ ਦੇਖੋ ਤੁਸੀਂ ਕਿੰਨੇ ਪਰੇਸ਼ਾਨ ਆ।
Nirmal tea stall.
Nirmal tea ਵੀਰ ਜੀ, ਇਹ ਦੁਕਾਨ ਤੇ ਜਿਹੜੀ ਚੋਰੀ ਹੋਈ ਆ ਆਪਣੇ, ਇਹ ਕਿ ਤੁਹਾਨੂੰ ਕਦੋਂ ਪਤਾ ਲੱਗਿਆ ਤੇ ਕਿੰਨੇ ਕੁ ਬੰਦੇ ਸੀ?
ਇਹ ਵੀਰ ਜੀ ਸਵੇਰੇ 5 ਵਜੇ ਫੋਨ ਆਇਆ ਸੀ ਸਾਨੂੰ।
ਹਾਂਜੀ।
ਉਸ ਟਾਈਮ ਅਸੀਂ ਪਹੁੰਚ ਗਏ ਸੀ, ਪੀਸੀਆਰ ਵਾਲੇ ਮੁਲਾਜ਼ਮ ਸੀਗੇ ਇੱਥੇ।
ਹੂੰ ਹੂੰ ਤੇ ਤੁਹਾਡਾ ਦੁਕਾਨ ਦਾ ਕਿੰਨਾ ਕੁ ਨੁਕਸਾਨ, ਕੋਈ ਪਤਾ ਲੱਗਿਆ ਹਲੇ?
ਬਾਈ ਆਪਦਾ ਦੇਖ ਕੇ ਚਲੇ ਗਏ। ਨਹੀਂ, ਇਹ ਬਚਾਅ ਹੋ ਗਿਆ ਜੀ ਆਪਣਾ, ਸ਼ਟਰ ਪੱਟਤਾ ਜੀ।
ਬਸ ਸ਼ਟਰ ਹੀ ਪੜਤਾ ਉਹਨਾਂ ਨੇ ਬਸ। ਤੇ ਕਿੰਨੀਆਂ ਕੁ ਦੁਕਾਨਾਂ ਤੇ ਚੋਰੀ ਹੋਈ, ਕੁਛ ਜਾਣਕਾਰੀ?
6-7 ਦੁਕਾਨਾਂ ਤੇ ਹੋਈ ਹੈ ਜੀ।
6-7 ਦੁਕਾਨਾਂ ਤੇ। ਚੋਰਾਂ ਦਾ ਕਹਿਣ ਦਾ ਮਤਲਬ ਇੰਨਾ ਹੌਸਲਾ ਵਧਿਆ ਹੋਇਆ ਸੀ ਵੀ ਖਿੱਚੀ ਤੁਰੀ ਗਏ।
ਹਾਂਜੀ।
ਵਾਹ ਜੀ ਵਾਹ। ਤੇ ਪੁਲਿਸ ਪ੍ਰਸ਼ਾਸਨ ਆ ਗਿਆ ਸੀ ਤੁਹਾਡੇ ਕੋਲ?
ਹਾਂਜੀ, ਮੌਕੇ 'ਤੇ ਪਹੁੰਚ ਗਏ ਜੀ।
ਕੰਪਲੇਂਟ ਲਿਖਾਈ ਗਈ?
ਨਹੀਂ, ਹਜੇ ਨਹੀਂ ਲਿਖਾਈ ਗਈ।
ਹਾਂ, ਠੀਕ ਹੈ ਜੀ, ਠੀਕ ਠੀਕ।
ਹਾਂਜੀ, ਠੀਕ ਹੈ।
ਥਾਪਰ ਕਲੋਨੀ ਸ਼ਮਸ਼ਾਨ ਘਾਟ ਦੇ ਸਾਹਮਣੇ ਲਗਾਤਾਰ ਦੇਖਦੇ, ਪਹਿਲਾਂ ਵੀ ਦਿਖਾਈਆਂ ਤੁਹਾਨੂੰ ਦੁਕਾਨਾਂ ਚੋਰੀਆਂ। ਆਹ ਦੁਕਾਨ ਵੀ ਦੇਖੋ, ਇਹਨਾਂ ਦਾ ਸ਼ਟਰ ਆਹ ਤੁਸੀਂ ਦੇਖ ਪਾ ਰਹੇ ਹੋ, ਬਿਲਕੁਲ ਸ਼ਟਰ ਤੋੜ ਕੇ ਇਹਨਾਂ ਦੀ ਦੁਕਾਨ ਦੇ ਵਿੱਚੋਂ, ਗੱਲੇ ਦੇ ਵਿੱਚੋਂ ਹਲੇ ਕੋਈ ਜਾਣਕਾਰੀ ਸਾਂਝੀ ਨਹੀਂ ਹੋ ਰਹੀ ਵੀ ਕੀ ਲੈ ਕੇ ਗਏ ਆ, ਕੀ ਨਹੀਂ ਲੈ ਕੇ ਗਏ। ਪਰ ਆਪਾਂ ਇਹ ਦੇਖਦੇ ਆ ਰਹੇ ਹਾਂ ਵੀ ਲਗਾਤਾਰ ਚੋਰਾਂ ਵੱਲੋਂ ਅੱਜ ਕਈ ਵਾਰਦਾਤਾਂ, 4, 5, 6 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਦੁਕਾਨਦਾਰ ਆਪਣਾ ਸ਼ਟਰ ਠੀਕ ਕਰਵਾ ਰਹੇ ਨੇ, ਪੂਰਾ ਸ਼ਟਰ ਭੰਨ ਦਿੱਤਾ ਗਿਆ। ਇਹ ਵੀ ਦੁਕਾਨ ਨਿਰਮਲ ਟੀ ਸਟਾਲ ਆ ਜਿਹੜੀ ਸ਼ਮਸ਼ਾਨ ਘਾਟ ਦੇ ਸਾਹਮਣੇ, ਇਹਨਾਂ ਦਾ ਤੁਸੀਂ ਦੇਖ ਪਾ ਰਹੇ ਹੋ, ਸਾਫ਼ ਤਸਵੀਰਾਂ ਵਿੱਚ ਦੇਖ ਰਹੇ ਹੋ, ਸ਼ਟਰ ਦਾ ਜਿੰਦਾ ਹੀ ਜਿਹੜਾ ਪੜਤਾ ਆਹ ਦੇਖ ਪਾ ਰਹੇ ਹੋ। ਇਹਨਾਂ ਦੀ ਦੁਕਾਨ ਦਾ ਨੁਕਸਾਨ ਹਾਲੇ ਦੁਕਾਨਦਾਰਾਂ ਦਾ ਨਹੀਂ ਪਤਾ ਲੱਗ ਰਿਹਾ ਕੀ ਹੋਇਆ। ਹਾਲੇ ਤਾਂ ਦੁਕਾਨਾਂ ਖੋਲੀਆਂ ਵਾ, ਹਾਲੇ ਜਾਣਕਾਰੀ ਪੂਰੇ ਨੁਕਸਾਨ ਦੀ ਹੈ ਨਹੀਂ।
ਪੀਸੀਆਰ ਵਾਲੇ ਆ ਗਏ ਸੀਗੇ ਤਿੰਨ ਜਣੇ।
ਆਹ ਤੀਸਰੀ ਦੁਕਾਨ ਆ ਜੀ ਮਾਲਟਾ ਸਾਬਣ ਵਾਲਿਆਂ ਦੀ। ਇਹਨਾਂ ਦੀ ਦੁਕਾਨ ਦੇ ਅੰਦਰ ਵੀ ਸ਼ਟਰ, ਇਹਨਾਂ ਦਾ ਵੀ ਸ਼ਟਰ ਤੋੜ ਕੇ ਜੀ ਤੀਸਰੀ ਦੁਕਾਨ ਤੇ 6-7 ਬੰਦੇ ਦੱਸੇ ਜਾ ਰਹੇ ਆ ਜੀ। ਆਪਾਂ ਦੁਕਾਨਦਾਰ ਨੂੰ ਬਾਊ ਜੀ ਨਾਲ ਕਰਦੇ ਹਾਂ ਗੱਲ, ਕੀ ਕਹਿਣਾ ਉਹਨਾਂ ਦਾ। ਬਾਊ ਜੀ, ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ? ਰਾਤ ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਇਹ?
1:30 ਵਜੇ ਦੀ ਗੱਲ ਹੈ ਜੀ ਰਾਤ ਨੂੰ, ਤੇ 6 ਤੋਂ 7 ਬੰਦੇ ਸੀਗੇ ਜਿਨ੍ਹਾਂ ਨੇ ਆ ਕੇ ਸ਼ਟਰ ਪੱਟਿਆ ਸੀ।
ਹਾਂਜੀ ਹਾਂਜੀ
ਕੈਮਰੇ ਦੇ ਵਿੱਚ ਹੀ ਦੇਖਿਆ ਜੀ, ਕੈਮਰੇ ਤੋਂ ਟਾਈਮ ਦਾ ਪਤਾ ਲੱਗਿਆ ਸਾਨੂੰ, ਤੇ 15,000 ਦਾ ਨੁਕਸਾਨ ਸਾਡਾ ਹੋ ਗਿਆ ਜੀ।
ਹਾਂਜੀ ਹਾਂਜੀ। ਬਾਕੀ ਵਾਲਾ ਸਮਾਨ ਦਾ ਪਤਾ ਨਹੀਂ ਵੀ ਕੀ ਲੈ ਗਏ।
ਹਾਲੇ ਕੁਝ ਪਤਾ ਨਹੀਂ ਕੀ, ਹੌਲੀ ਹੌਲੀ ਪਤਾ ਲੱਗੂਗਾ ਕੀ।
ਤੇ ਇੱਥੇ ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ ਜੀ?
ਚਾਰ ਦੁਕਾਨਾਂ ਤੇ ਚੋਰੀ ਹੋ ਗਈ, ਇੱਕ ਪੰਜਵੀਂ ਦੁਕਾਨ ਫਾਟਕ ਟੱਪ ਗਿਆ ਜੀ।
ਉਹ ਫਾਟਕ ਟੱਪ ਗਿਆ ਜੀ ਉਹ, ਹਨਾ ਜੀ। ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ? ਸਰੇਆਮ ਚੋਰ ਘੁੰਮ ਰਹੇ ਨੇ, ਵਾਰਦਾਤਾਂ ਹੋ ਰਹੀਆਂ ਨੇ।
ਬਾਅਦ ਤਾਂ ਦੇਖੋ ਜੀ, ਅਸੀਂ ਇੱਥੋਂ ਥਾਣੇ ਗਏ ਜੀ ਗਾਇਕੋਟ ਅੱਡੇ, ਸਾਨੂੰ ਕੋਈ ਪੁਲਿਸ ਵਾਲਾ ਕਿਸੇ ਚੌਂਕ ਦਿਖਾਈ ਨਹੀਂ ਦਿੱਤਾ, ਕੋਈ ਪੁਲਿਸ ਵਾਲਾ ਕਿਸੇ ਚੌਂਕ ਦਿਖਾਈ ਨਹੀਂ ਦਿੱਤਾ।
ਹਾਂਜੀ। ਕਿਤੇ ਨਹੀਂ ਪੁਲਿਸ ਵਾਲਾ ਮਿਲਿਆ ਤੁਹਾਨੂੰ? ਤੇ ਚੋਰਾਂ ਦੇ ਕਹਿਣ ਦਾ ਮਤਲਬ ਹੌਸਲੇ ਬੁਲੰਦ ਹੋਏ ਹੋਏ ਆ ਵੀ ਪੁਲਿਸ ਦੀ।
ਬੁਲੰਦ ਆਪੇ ਹੀ ਹੋ ਗਏ ਜੀ, ਜਦੋਂ ਕੋਈ ਪੁਲਿਸ ਵਾਲਾ ਕਿਸੇ ਨੂੰ ਦਿਖਾਈ ਨਹੀਂ ਦਿੱਤਾ।
ਹਾਂਜੀ।
3 ਕਿਲੋਮੀਟਰ ਦੇ ਰਸਤੇ 'ਚ, ਪਿਛਲੇ 3 ਕਿਲੋਮੀਟਰ ਦੇ ਰਸਤੇ 'ਚ ਸਾਨੂੰ ਕੋਈ ਪੁਲਿਸ ਵਾਲਾ ਦਿਖਾਈ ਕਿਸੇ ਚੌਂਕ ਦੇ ਵਿੱਚ ਵੀ, ਕਿਸੇ ਵੀ ਚੌਂਕ ਦੇ ਵਿੱਚ।
ਤੇ ਆਪੇ ਚੋਰਾਂ ਦੇ ਹੌਸਲੇ ਬੁਲੰਦ ਆ ਜੀ ਜਦੋਂ ਕੋਈ ਘਰ, ਹਾਂ, ਉਹ ਕੋਈ ਨਹੀਂ ਦਿਖਾਈ ਦਿੱਤਾ। ਲਓ ਜੀ, ਤੁਸੀਂ ਦੇਖ ਪਾ ਰਹੇ ਹੋ ਦੁਕਾਨਦਾਰ ਪੂਰੇ ਪਰੇਸ਼ਾਨ ਆ, ਚੋਰਾਂ ਦੇ ਹੌਸਲੇ ਪੂਰੇ ਬੁਲੰਦ ਹੋਏ ਹੋਏ ਆ।
ਹਾਂਜੀ।
ਚੋਰ ਚੋਰੀ ਕਰਕੇ ਕਾਫੀ ਨੁਕਸਾਨ ਕਰਕੇ ਚਲੇ ਗਏ ਦੁਕਾਨਦਾਰਾਂ ਦਾ। ਤੁਸੀਂ ਦੇਖ ਪਾ ਰਹੇ ਹੋ ਪਰੇਸ਼ਾਨ ਆ ਦੁਕਾਨਦਾਰ ਸਾਰੇ। ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਵੀ ਅਸੀਂ ਬਾਜ਼ਾਰ ਦੇ ਵਿੱਚ ਵੀ ਦੇਖਿਆ, ਪਰ ਸਾਨੂੰ ਥਾਣੇ ਤੱਕ ਵੀ ਕੋਈ ਕਿਤੇ ਵੀ ਪੁਲਿਸ ਮੁਲਾਜ਼ਮ ਨਹੀਂ ਮਿਲਿਆ। ਆਹ ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਕੈਮਰੇ ਪਹਿਲਾਂ ਆ ਕੇ ਉਹਨਾਂ ਨੇ, ਚੋਰਾਂ ਨੇ ਕੈਮਰੇ ਤੋੜੇ ਵੀ ਸਾਡੀ ਕੋਈ ਵੀਡੀਓ ਰਿਕਾਰਡ ਨਾ ਹੋ ਜਾਏ, ਪਹਿਲਾਂ ਕੈਮਰੇ ਭੰਨੇ ਉਹਨਾਂ ਨੇ। ਆਹ ਦੇਖ ਪਾ ਰਹੇ ਹੋ ਜੀ, ਪਹਿਲਾਂ ਕੈਮਰੇ ਭੰਨੇ। ਉਹ ਪਤਾ ਇਹ ਲੱਗਿਆ ਵੀ ਆਹ ਦਲਜੀਤ ਟਾਇਰ ਸਰਵਿਸ ਵਾਲੇ ਯਾਰ, ਇਹਨਾਂ ਦੀ ਦੁਕਾਨ ਦੀਆਂ ਕਹਿੰਦੇ ਪੈਂਚਰਾਂ ਦਾ, ਟਾਇਰਾਂ ਦਾ ਕੰਮ ਕਰਦੇ ਆ। ਇਹਨਾਂ ਦੀ ਦੁਕਾਨ ਦੀ ਤੋੜ ਕੇ ਇਹਦੇ ਵਿੱਚੋਂ ਰਾੜਾ ਰੂੜਾ ਕੱਢ ਕੇ ਲੈ ਕੇ ਗਏ ਆ ਦੁਕਾਨ ਦੇ ਵਿੱਚੋਂ। ਇਹ ਸੂਚਨਾ ਜਾਣਕਾਰੀ ਪ੍ਰਾਪਤ ਹੋਈ ਹੈ ਜੀ।